Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। Punjab ਦੇ C M Bhagwantmann ਲੁਧਿਆਣਾ ਪਹੁੰਚੇ ਨੇ, ਜਿੱਥੇ ਕਿ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਉਹ ਪਹੁੰਚੇ ਨੇ, ਜਿੱਥੇ ਖੇਲ ਆਯੋਜਨ ਦਾ ਜਿਹੜਾ ਕਿ ਖੇਲ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਉੱਥੇ ਨੌਜਵਾਨਾਂ ਨੂੰ ਕਾਫੀ ਜ਼ਿਆਦਾ ਉਤਸ਼ਾਹਿਤ ਵੀ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਅਸੀਂ ਜਿਹੜੀ ਕਿ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀ ਕਿ ਆਮ ਅਸੀਂ ਨੌਜਵਾਨਾਂ ਨੂੰ ਦਿੱਤੀਆਂ ਨੇ, ਦੇ ਚੁੱਕੇ ਹਾਂ ਤੇ ਹੋਰ ਵੀ ਅੱਗੇ ਦੇਣ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਹਾਂ ਤੇ ਹੋਰ ਵੀ ਤਮਾਮ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਪਿਛਲੇ ਸਤਾਈ ਸਾਲਾਂ ਬਾਅਦ ਇਹ ਪਹਿਲੇ Punjab ਦੇ ਮੁੱਖ ਮੰਤਰੀ ਨੇ ਜੋ ਖੇਲ ਮੇਲੇ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਖੇਡ ਟੂਰਨਾਮੈਂਟ ਦੇ ਵਿੱਚ ਪਿੰਡ ਵਾਸੀਆਂ ਤੇ ਐਨ ਆਰ ਆਈ ਭਾਈਆਂ ਦਾ ਕਾਫੀ ਜ਼ਿਆਦਾ ਸਹਿਯੋਗ ਹੈ ਤੇ ਪਿੰਡ ਦੇ ਖਿਡਾਰੀ ਹਰਦੀਪ ਸਿੰਘ ਦੇ ਵੱਲੋਂ ਓਲੰਪਿਕ ਦੇ ਵਿੱਚ ਵੀ ਜਿਹੜੇ ਕਿ ਹਾਕੀ ਖੇਡੀ ਗਈ ਹੈ ਤੇ ਫੁੱਟਬਾਲ ਵੀ ਫੁੱਟਬਾਲ ਗੇਮ ਵੀ ਜਿਹੜੀ ਕਿ ਕਈ ਖਿਡਾਰੀ ਰਾਸ਼ਟਰੀ ਪੱਧਰ ਤੇ ਖੇਡ ਚੁੱਕੇ ਨੇ। ਤੇ ਇਸੇ ਮਾਮਲੇ ਦੇ ਵਿੱਚ ਜਦੋਂ C M Bhagwantmann ਲੋਕਾਂ ਨੂੰ ਸੰਬੋਧਨ ਕਰਦੇ ਨੇ ਤਾਂ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ Punjab ਦੇ ਵਿੱਚ ਬਹੁਤ ਕੁਝ ਹੈ, ਹੁਣ ਤੱਕ ਸਰਕਾਰ ਨੇ ਪੰਜਾਹ ਹਜ਼ਾਰ ਨੌਕਰੀ ਦਿੱਤੀ ਹੈ ਤੇ ਇੱਕ ਹੋਰ ਵੱਡੀ ਉਹਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਪਹਿਲਾਂ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਸੀ, ਕਿਉਂਕਿ ਉਹਨਾਂ ਦੇ ਲੈਵਲ ਇੰਨੇ ਜ਼ਿਆਦਾ ਸੈੱਟ ਕੀਤੇ ਹੁੰਦੇ ਸੀ ਕਿ ਸੱਠ ਕਿਲੋ ਦਾ ਬੰਦਾ ਚੁੱਕ ਕੇ ਕੁੜੀਆਂ ਭੱਜਣਗੀਆਂ ਤੇ ਪੰਜ ਫੁੱਟ ਸੱਤ ਇੰਚ ਉਹਨਾਂ ਦੀ ਹਾਈਟ ਹੋਣੀ ਚਾਹੀਦੀ, ਉਹਨਾਂ ਦਾ ਕੱਦ ਹੋਣਾ ਚਾਹੀਦਾ। ਪਰ ਉਹਨਾਂ ਨੇ ਕਿਹਾ ਕਿ ਇਹ ਇਸ ਨੂੰ ਰੱਦ ਕਰਕੇ ਨਵਾਂ ਕਾਨੂੰਨ ਬਣਾਇਆ। ਉਹਨਾਂ ਦਾ ਕਿਹਾ ਕਿ ਹੁਣ ਕੁੜੀਆਂ ਵੀ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਕਰ ਸਕਣਗੀਆਂ, ਤਾਂ ਇਹ ਵੱਡਾ ਬਦਲਾਵ ਜਿਹੜਾ ਕਿ ਕੀਤਾ ਗਿਆ ਤੇ ਡਿਪੋਰਟ ਹੋਏ ਨੌਜਵਾਨਾਂ ਤੇ ਵੀ ਉਹਨਾਂ ਦੇ ਵੱਲੋਂ ਪੱਖ ਰੱਖਿਆ ਗਿਆ। ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਵਿਦੇਸ਼ ਦਾ ਲਾਲਚ ਛੱਡ ਕੇ ਨੌਜਵਾਨ Punjab ਦੇ ਵਿੱਚ ਹੀ ਆਪਣਾ ਕੋਈ ਕੰਮ ਸ਼ੁਰੂ ਕਰਨ। ਹੁਣ Punjab ਦੇ ਵਿੱਚ ਵੀ ਕਾਫੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਗਈ ਹੈ। ਤੇ ਆਓ ਸੁਣਦੇ ਹਾਂ ਅੱਗੇ ਹੋਰ ਕੀ ਕਹਿੰਦੇ ਨੇ C M Bhagwantmann.
ਸੋ ਇਹ ਬਹੁਤ ਇੱਕ ਵਧੀਆ ਮੈਨੂੰ ਅੱਜ ਜਿਹੜਾ ਰੰਗਲੇ Punjab ਦਾ ਸੁਪਨਾ ਅਸੀਂ ਲੈ ਕੇ ਫਿਰਦੇ ਹਾਂ, ਮੈਨੂੰ ਇਹ ਘੁੰਗਰਾਲੀ ਰਾਜਪੂਤਾਂ ਦੇ ਇਸ ਗਰਾਊਂਡ 'ਚ Punjab ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ ਔਰ ਉਮੀਦ ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ?
ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ ਕੰਮ ਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ। ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, ਪੰਜਾਹ ਹਜ਼ਾਰ ਨੌਕਰੀਆਂ ਤਿੰਨ ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ ਐਸਡੀਐਮ ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਅੱਖਾਂ ਖੁਸ਼ੀ ਦੀ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਹੈ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ ਇੱਕ ਰੁਪਈਆ ਕਿਸੇ ਨੂੰ ਦੇਣਾ ਪੈ ਜਾਏ। ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? ਇੱਕ ਸੌ ਬਾਰਾਂ ਅੱਜ ਆ ਰਹੇ ਨੇ ਅੰਮ੍ਰਿਤਸਰ, ਇੱਕ ਸੌ ਬਾਰਾਂ। ਚਲੋ ਉਹਦੇ ਚ ਇਹ ਵੀ ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ ਆਪਣੇ, ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ ਆਪਣੇ, ਇਕੱਤੀ ਨੇ। ਔਰ ਉਹਦੇ ਵਿੱਚ ਉਨਾਨਵੇਂ ਉਨਾਨਵੇਂ ਉਹਨਾਂ ਚ ਇਹੀ ਨਹੀਂ ਪਤਾ ਲੱਗਦਾ, ਉਣਹੱਤਰ, ਉਨਾਨਵੇਂ, ਉਨਾਸੀ ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ ਨੱਬੇ ਵਧੀਆ ਠੀਕ ਹੈ, ਇੱਕ ਘੱਟ ਨੱਬੇ ਉਹਦੇ ਚ ਬੰਦੇ ਨੇ ਇੱਕ ਸੌ ਬਾਰਾਂ ਚੋਂ, ਉਹਦੇ ਚ ਉਹਦੇ ਚੋਂ ਦਸ ਬੱਚੇ ਨੇ ਜੀ ਛੋਟੇ, ਤੇਈ ਉਹਦੇ ਵਿੱਚ ਲੇਡੀਜ਼ ਨੇ, ਤੇਈ ਉਹਦੇ ਚੋਂ ਚਾਰ ਛੋਟੀ ਛੋਟੀਆਂ ਬੱਚੀਆਂ ਨੇ। ਮਤਲਬ ਤੁਸੀਂ ਲਾ ਲਓ ਵੀ ਚੌਦਾਂ ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਸੋ ਇਸ ਕਰਕੇ ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ ਸੱਤਰ ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ। ਉਹ ਆ ਕੇ ਮੇਰੇ ਮੇਰੇ ਗਲ ਪੈ ਜਾਂਦੇ ਨੇ। BJP ਵਾਲਾ ਕਹਿੰਦਾ, ਉਹ ਕਹਿੰਦਾ ਕਿ ਉਹ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ ਭਗਵੰਤ ਮਾਨ ਕਰਕੇ ਗਏ ਨੇ ਇਹ, ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀਆਂ ਦਿੱਤੀਆਂ। ਤੇ ਫਿਰ ਗੁਜਰਾਤ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ ਤੀਹ ਸਾਲ ਤੋਂ ਮੋਦੀ ਹੋਈ ਹੈ। ਹੈਂ, ਉਹੀ ਪੈ ਜਾਂਦੇ ਗੱਲ, ਗੱਲ ਹੀ ਬਾਤ ਨਹੀਂ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ? ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਇਹਨਾਂ ਦਾ ਇਹੀ ਪੰਗਾ, ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਅਸੀਂ ਤੁਸੀਂ ਮੈਨੂੰ ਬਿਠਾ ਰੱਖਿਆ। ਆਹ ਦੁੱਖ ਹੈ ਬਸ, ਹੋਰ ਕੋਈ ਨਹੀਂ। ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ।
ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ, ਬੇਬੇ, ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ, ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ, ਪੁੱਤ, ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ, ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ, ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਵੀ ਭੋਲਾ ਵੀ ਮਰ ਜੇ? ਉਹ ਕਹਿੰਦੀ, ਪੁੱਤ, ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਉਹ ਇਹ ਇਹਨਾਂ ਦੀ ਹਾਲਤ। ਮੈਂ ਕਿਹਾ, ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ ਹੁਣ।